ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਤੇ ਡੀਆਈਜੀ ਸ੍ਰੋਪੁਰ ਦੇ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚੱਲਦਾ ਪਿਆ ਉਹਦੇ ਤਹਿਤ ਸਾਡੇ ਐਸਐਚਓ ਚਬਾਲ ਏਐਸਪੀ ਆਈਪੀਐਸ ਪ੍ਰੋਬੇਸ਼ਨਰ ਅਸ਼ੋਕ ਮੀਨਾ ਜੀ ਡੀਐਸਪੀ ਸਿਟੀ ਡਾਕਟਰ ਰਿਪੂ ਤਪਨ ਇੰਚਾਰਜ ਸੀਆਈਏ ਅਮਨਦੀਪ ਤੇ ਇਹ ਓਵਰਆਲ ਸੁਪਰਵਾਈਜ਼ਨ ਜਿਹੜੀ ਸੀਗੀ ਆਪਣੀ ਐਸਪੀਡੀ ਸਾਹਿਬ ਅਜੇ ਰਾਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਭਈ ਜੈਸਲ ਤੇ ਲੰਡਾ ਗੈਂਗ ਦੇ ਤਿੰਨ ਗੁਰਗੇ ਨੇ ਇਹਨਾਂ ਨੇ ਸਰਦਪਾਰ ਤੋਂ ਹੀਰੋਇਨ ਤੇ ਵੈਪਨ ਮੰਗਵਾਈਆਂ ਤੇ ਅੱਜ ਜਿਹੜੀ ਆ ਰੋਡ ਸੀਨਾ ਵੀ ਸਰਦ ਦਾ ਜਿਹੜਾ ਸਰਦ ਦਾ ਪਿੰਡ ਹੈ ਉਥੋਂ ਉਸ ਰੋਡ ਤੇ ਇਹ ਜਾਂਦੇ ਪਈਆਂ ਤੇ ਸਾਡੀ ਪੁਲਿਸ ਪਾਰਟੀ ਨੇ ਸਾਡੇ ਐਸ ਐਚ ਓ ਜਿਹੜੇ ਨੇ ਅਸ਼ੋਕ ਮੀਨਾ ਜੀ ਇੱਕ ਨਾਕਾ ਲਾਇਆ ਸੀਗਾ ਜਦੋਂ ਉਹਨਾਂ ਨੇ ਪੁਲਿਸ ਨੂੰ ਵੇਖਿਆ ਤੇ ਇਹਨਾਂ ਨੇ ਪੁਲਿਸ ਵੱਲ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰ ਕੀਤਾ ਜਿਹਦੇ ਵਿੱਚ ਇੱਕ ਦੋਸ਼ੀ ਅਜੇ ਪਾਲ ਉਰਫ ਮੋਟਾ ਜਿਹੜਾ ਕਿ ਜਸਲ ਦਾ ਬੜਾ ਖਾਸ ਗੁਰਗਾ ਸੀਗਾ ਉਹਦੇ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹਾਲਤ ਚ ਹਸਪਤਾਲ ਰੈਫਰ ਕੀਤਾ ਗਿਆ ਹੈ ਇਸ ਤੋਂ ਇਲਾਵਾ ਮੌਕੇ ਤੇ ਦੋ ਹੋਰ ਉਹਦੇ ਸਾਥੀ ਇੱਕ ਦਾ ਨਾਮ ਰੌਨਕ ਹੈ ਤੇ ਦੂਜੇ ਦਾ ਨਾਮ ਦੀਪਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਗਈ ਤੇ ਇਹਨਾਂ ਤੋਂ ਜਿਹੜੀ ਐਕਟਿਵਾ ਬਰਾਮਦ ਹੋਈ ਸੀਗੀ ਉਹਦੇ ਵਿੱਚੋਂ ਤਕਰੀਬਨ ਆਧਾ ਕਿਲੋ ਜਿਹੜੀ ਹਿਰੋਇਨ ਹੈ ਉਹ ਬਰਾਮਦ ਹੋਈ ਹੈ ਇੱਕ ਪਿਸਟਲ ਟੀ ਬੋਰ ਦਾ ਜਿਹਤੇ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਆਇਆ ਸੀਗਾ ਤੇ ਮੇਡ ਇਨ ਚਾਈਨਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਨ ਤੋਂ ਸਰ ਪਹਿਲਾਂ ਹੀ ਕੋਈ ਮਾਮਲੇ ਮੁਗਲੇ ਹੈਗੇ ਕੋਈ ਇਹੋ ਜਿਹੀ ਗੱਲ ਬਾਤ ਇਹ ਅਜੀਪਾਲ ਮੋਟਾ ਤੇਜੀ ਪੁਰਾਣੀ ਕ੍ਰਿਮਨਲ ਹਿਸਟਰੀ ਹੈਗੀ ਹੈ ਇਸ ਤੇ ਆਰਮਸ ਐਕਟ ਦੇ ਅਟੈਂਪਟ ਟੂ ਮਰਡਰ ਦੇ ਸਮਗਲਿੰਗ ਦੇ ਸਾਰੇ ਹਰ ਤਰ੍ਹਾਂ ਦੇ ਪਰਚੇ ਦਰਜ ਹੈ ਤੇ ਚਬਾਲੀ ਏਰੀਆ ਦੇ ਵਿੱਚ ਕਾਫੀ ਐਕਟਿਵ ਸੀਗਾ ਸਮਗਲਿੰਗ ਦੇ ਵਿੱਚ ਤੇ ਸਾਡੇ ਐਸ ਐਚ ਓ ਸਾਹਿਬ ਨੂੰ ਅਸ਼ੋਕ ਮੀਨਾ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਤੇ ਕੰਮ ਕਰਦੇ ਪਏ ਸੀਗੇ ਤੇ ਅੱਜ ਇਹਨਾਂ ਨੂੰ ਕਾਮਯਾਬੀ ਅਸਿਲ ਹੋਈ ਹੈ